ਜਾਣਦੇ ਹੋ ਕਿੱਡਾ ਵੱਡਾ ਸ਼ਾਇਰ ਹੈ ਦੁਨੀਆ ਦਾ। ਤਾਂ ਉਸਨੇ ਇਹ ਜਿਹੜੀ ਲਹਿਰ ਅਪਣਾਈ ਸੀ, ਬਿੰਬਵਾਦੀ ਲਹਿਰ ਹੈ ਜਿਹੜੀ, ਇਹ ਹਾਇਕੂ ਤੋਂ ਅਪਣਾਈ ਸੀ। ਇਸ ਤਰ੍ਹਾਂ ਹਾਇਕੂ ਤੁਸੀਂ ਦੇਖਦੇ ਹੋ ਵੀ ਸਿਰਫ ਹਾਇਕੂ ਦੇ ਵਿੱਚ ਹੀ ਨਹੀਂ, ਉਸ ਵਿਧਾ ਦੇ ਵਿੱਚ ਹੀ ਨਹੀਂ, ਕਵਿਤਾ ਦੀਆਂ ਜਿਹੜੀਆਂ ਹੋਰ ਵਿਧਾਵਾਂ ਨੇ ਉਹਨਾਂ ਦੇ ਵਿੱਚ ਵੀ ਉਸਨੇ ਆਪਣਾ ਅਸਰ ਦਿਖਾਇਆ, ਉਹਨਾਂ ਦੇ ਵਿੱਚ ਫੈਲਦਾ ਗਿਆ। ਔਰ ਯੂਰਪ ਦੇ ਵਿੱਚ ਜਦੋਂ ਕਾਵਿ ਭਾਸ਼ਾ ਦਾ ਮਸਲਾ ਹੈ ਜਿਹੜਾ ਪੈਦਾ ਹੋਇਆ, ਤੁਸੀਂ ਜਿਹੜੇ ਸਾਹਿਤ ਦੇ ਵਿਦਿਆਰਥੀ ਹੋ, ਤੁਸੀਂ ਪ੍ਰਾਗ ਸਕੂਲ ਆਫ ਲਿੰਗੁਇਸਟਿਕਸ ਹੈ ਜਿਹੜਾ ਉਸ ਨੂੰ ਪੜ੍ਹਦੇ ਹੋ, ਰੋਮਨ ਜੈਕਬਸਨ ਨੂੰ ਪੜ੍ਹਦੇ ਹੋ। ਉਹਨਾਂ ਨੇ ਜਦੋਂ ਕਾਵਿ ਭਾਸ਼ਾ ਦਾ ਮਸਲਾ ਹੈ ਜਿਹੜਾ ਉਠਾਇਆ, ਔਰ ਕਾਵਿ ਭਾਸ਼ਾ ਦੇ ਵਿੱਚ ਉਹਨਾਂ ਨੇ ਖਾਸ ਤੌਰ 'ਤੇ ਜਿਹੜੀਆਂ ਉਦਾਹਰਨਾਂ ਲਈਆਂ ਹੋਈਆਂ, ਉਹ ਬਹੁਤ ਸਾਰੀਆਂ ਹਾਇਕੂ ਦੇ ਵਿੱਚੋਂ ਲਈਆਂ ਹੋਈਆਂ। ਔਰ ਹੁਣ ਵੀ ਤੁਸੀਂ ਦੇਖਦੇ ਹੋ ਜਿਹੜਾ ਖੂਬਸੂਰਤ ਕੰਮ ਕੀਤਾ, ਜਿਸ ਕੰਮ ਨੂੰ ਬਹੁਤਾ ਗੌਲਿਆ ਨਹੀਂ ਗਿਆ, ਪਰ ਹਾਇਕੂ ਦੇ ਉੱਤੇ ਸਭ ਤੋਂ ਜਿਹੜਾ ਖੂਬਸੂਰਤ ਕੰਮ ਕੀਤਾ ਉਹ ਰੋਲਾਂ ਬਾਰਥ ਨੇ ਕੀਤਾ। ਰੋਲਾਂ ਬਾਰਥ ਦਾ ਜਿਹੜਾ ਆਰਟੀਕਲ ਹੈ ਹਾਇਕੂ ਦੇ ਉੱਤੇ, ਕੰਪਿਊਟਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਚਾਈਨਾ ਦੀ ਕਵਿਤਾ ਦੇ ਉੱਤੇ ਵੀ ਔਰ ਹਾਇਕੂ ਦੇ ਉੱਤੇ ਵੀ ਸਭ ਤੋਂ ਖੂਬਸੂਰਤ ਆਰਟੀਕਲ ਹੈ ਜਿਹੜਾ ਅਜੇ ਤੱਕ ਜਿਹੜਾ ਲਿਖਿਆ ਉਹਦੇ ਸਟਰਕਚਰ ਬਾਰੇ, ਉਹ ਰੋਲਾਂ ਬਾਰਥ ਨੇ ਲਿਖਿਆ। ਖੈਰ, ਮੈਂ ਇਸ ਗੱਲ ਵੱਲ ਬਹੁਤਾ ਨਹੀਂ ਜਾਂਦਾ, ਪਰ ਹਾਇਕੂ ਦਾ ਜਿਹੜਾ ਪੱਛਮ ਦੇ ਵਿੱਚ ਸਾਰਾ ਕੁਝ ਹੈ ਜਿਹੜਾ ਸਾਹਮਣੇ ਆਇਆ, ਕਈ ਐਂਥੋਲੋਜੀਜ਼ ਸਾਹਮਣੇ ਆ ਗਈਆਂ ਨੇ, ਤਿੰਨ ਚਾਰ ਐਂਥੋਲੋਜੀਜ਼ ਇਸ ਵੇਲੇ ਸਾਹਮਣੇ ਨੇ। ਔਰ ਇਸ ਵੇਲੇ ਅਮਰੀਕਾ ਦੇ ਵਿੱਚ ਹਾਇਕੂ ਦੇ ਉੱਤੇ ਜਿਹੜੇ ਮੈਗਜ਼ੀਨ ਨਿਕਲ ਰਹੇ ਨੇ ਉਹ ਕੋਈ ਪੰਦਰਾਂ ਦੇ ਕਰੀਬ ਨੇ, ਚੰਗੇ ਮੈਗਜ਼ੀਨ ਨਿਕਲ ਰਹੇ ਨੇ ਪੰਦਰਾਂ ਦੇ ਕਰੀਬ। ਕੈਨੇਡਾ ਦੇ ਵਿੱਚ ਹਾਇਕੂ ਦੀ ਜਿਹੜੀ ਸੁਸਾਇਟੀ ਬਣਾਈ ਗਈ ਸੀ, ਅਮਰੀਕਾ 'ਚ ਵੀ ਬਣਾਈ ਗਈ ਸੀ, ਕੈਨੇਡਾ 'ਚ ਵੀ ਬਣਾਈ ਗਈ। ਕੈਨੇਡਾ ਦੇ ਵਿੱਚ ਜਿਹੜੀ ਸੁਸਾਇਟੀ ਬਣਾਈ ਗਈ ਸੀ ਉੱਨੀ ਸੌ ਚੁਹੱਤਰ ਦੇ ਵਿੱਚ ਬਣਾਈ ਗਈ ਸੀ ਹਾਇਕੂ ਦੀ ਸੁਸਾਇਟੀ। ਇਸ ਤੋਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਹਾਇਕੂ ਹੈ ਜਿਹੜਾ ਉਹ ਫੈਲਿਆ ਕਿਵੇਂ ਹੈ। ਔਰ ਹੁਣ ਤੁਸੀਂ ਦੇਖਦੇ ਹੋ ਵੀ ਇਹ ਪੰਜਾਬੀ ਦੇ ਜਿਹੜੇ ਸ਼ਾਇਰ ਨੇ ਇੰਨੇ ਵਿਸ਼ਾਲ ਪੱਧਰ ਦੇ ਉੱਤੇ ਇਸ ਦੀ ਰਚਨਾ ਜਿਹੜੀ ਕਰ ਰਹੇ ਨੇ। ਹਾਇਕੂ ਦਾ ਜਿਵੇਂ ਜ਼ਿਕਰ ਕੀਤਾ ਗਿਆ ਸੀਗਾ ਵੀ ਬਹੁਤ ਸਾਰੇ ਜਿਹੜੇ ਇਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲੱਭ ਲੈਂਦੇ ਆ, ਔਰ ਗੱਲ ਇਹਨਾਂ ਦੀ ਠੀਕ ਸੀਗੀ। ਮੈਨੂੰ ਇੱਕ ਗਜ਼ਲਕਾਰ ਜਿਹੜਾ ਕਹਿਣ ਲੱਗਾ ਇੱਕ ਦਿਨ, ਕਹਿੰਦਾ ਜੀ ਤੁਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਜਿਹੜੀ ਧਿਆਨ ਨਾਲ ਪੜ੍ਹਦੇ ਹੋ? ਮੈਂ ਕਿਹਾ ਹਾਂ, ਮੈਂ ਪੜ੍ਹਦਾ, ਬਹੁਤ ਪੜ੍ਹਦਾ। ਕਹਿੰਦਾ ਪਹਿਲੀ ਵਾਰੀ ਜਿਹੜੀਆਂ ਗਜ਼ਲਾਂ ਲਿਖੀਆਂ ਸੀ ਉਹ ਗੁਰੂ ਨਾਨਕ ਸਾਹਿਬ ਨੇ ਲਿਖੀਆਂ ਸੀ। ਮੈਨੂੰ ਤਾਂ ਨਹੀਂ ਲੱਭੀ ਗਜ਼ਲ ਉਹਨਾਂ ਦੇ ਵਿੱਚੋਂ, ਪਰ ਮਤਲਬ ਗਜ਼ਲ ਲੱਭਣ ਵਾਲੇ ਗਜ਼ਲਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲੱਭੀ ਜਾ ਰਹੇ। ਇਸ ਤਰ੍ਹਾਂ ਹੀ ਹਾਇਕੂ, ਉਦੋਂ ਤੁਸੀਂ ਭਾਈ ਵੀਰ ਸਿੰਘ ਦੀ ਜਿਹੜੀ ਕਵਿਤਾ ਮਿੱਠੇ ਤਾਂ ਲੱਗਦੇ ਮੈਨੂੰ ਫੁੱਲਾਂ ਦੇ ਹੁਲਾਰੇ, ਜਾਨ ਮੇਰੀ ਪਰਖ ਉਸ ਦੀ, ਉਹਨੂੰ ਤੁਸੀਂ ਕਹੋਗੇ ਵੀ ਇਹ ਹਾਇਕੂ ਹੈ, ਪਰ ਉਸ ਵੇਲੇ ਉਹ ਹਾਇਕੂ ਨਹੀਂ ਆਇਆ।
ਹਾਇਕੂ ਦੀ ਜਿਹੜੀ ਪਹਿਲੀ ਵਾਰੀ ਪੰਜਾਬੀ ਦੇ ਵਿੱਚ ਰਚਨਾ ਕੀਤੀ, ਉਹ ਪ੍ਰੋਫੈਸਰ ਪੂਰਨ ਸਿੰਘ ਨੇ ਕੀਤੀ। ਔਰ ਪ੍ਰੋਫੈਸਰ ਪੂਰਨ ਸਿੰਘ ਜਾਪਾਨ ਕਿਉਂਕਿ ਹੋ ਕੇ ਆਏ ਸਨ, ਔਰ ਉਹਨਾਂ ਦੀ ਜਦੋਂ ਤੁਸੀਂ ਸਵੈ ਜੀਵਨੀ ਪੜ੍ਹਦੇ ਹੋ, ਉਸ ਦੇ ਵਿੱਚ ਤੁਸੀਂ ਉਹ ਸਾਰੀ ਲਾਈਫ ਦਾ ਜ਼ਿਕਰ ਵੀ ਪੜ੍ਹਦੇ ਹੋ, ਜ਼ੈਨ ਬੁੱਧਿਜ਼ਮ ਦਾ ਉੱਥੇ ਦੇ ਲਿਟਰੇਚਰ ਦੇ ਉੱਤੇ ਕੀ ਅਸਰ ਹੈ ਉਸ ਨੂੰ ਪੜ੍ਹਦੇ ਹੋ। ਔਰ ਪ੍ਰੋਫੈਸਰ ਪੂਰਨ ਸਿੰਘ ਨੇ ਵੀ ਅਚਨਚੇਤ ਉਡਾਰੀਆਂ ਦੇ ਨਾਂ ਥੱਲੇ ਜਿਹੜੀਆਂ ਚੀਜ਼ਾਂ ਲਿਖੀਆਂ, ਜਿਹੜੀਆਂ ਹਾਇਕੂ ਸਨ, ਉਹਨਾਂ ਨੂੰ ਪ੍ਰੋਫੈਸਰ ਪੂਰਨ ਸਿੰਘ ਨੇ ਵੀ ਹਾਇਕੂ ਨਹੀਂ ਆਖਿਆ, ਅਚਨਚੇਤ ਉਡਾਰੀਆਂ ਆਖਿਆ। ਮੈਂ ਜਾਤਾ ਉਹ ਸੋਹਣੀ ਸਵਾਣੀ ਬੁਲਾ ਰਹੀ ਹੈ, ਪਰ ਜਦ ਖਿੜਕੀ ਖੋਲ੍ਹੀ ਤਾਂ ਸਾਹਮਣੇ ਪੂਰਨਿਮਾ ਦਾ ਚੰਨ ਸੀ। ਇਹ ਪ੍ਰੋਫੈਸਰ ਪੂਰਨ ਸਿੰਘ ਦਾ ਹਾਇਕੂ ਹੈ, ਪਰ ਉਹਨਾਂ ਨੇ ਅਚਨਚੇਤ ਉਡਾਰੀਆਂ ਆਖਿਆ। ਪੰਜਾਬੀ ਦੇ ਵਿੱਚ ਕੁਝ ਹੋਰ ਕਵੀਆਂ ਨੇ ਜਦੋਂ ਉਸ ਕਿਸਮ ਦੇ ਹਾਇਕੂ ਹੈ ਜਿਹੜੇ ਲਿਖੇ, ਜਿਵੇਂ ਦੇਵ ਨੇ ਸਵਿਟਜ਼ਰਲੈਂਡ ਦੇ ਵਿੱਚ ਆਪਣੀਆਂ ਕਿਤਾਬਾਂ ਦੇ ਵਿੱਚ ਪ੍ਰਸ਼ਨ ਤੇ ਪ੍ਰਵਾਸ ਦੇ ਵਿੱਚ ਲਿਖੇ, ਪਰ ਉਸਨੇ ਉਸ ਨੂੰ ਹਾਇਕੂ ਨਾ ਆਖਿਆ, ਉਹਨੇ ਕੁਆਨ ਆਖਿਆ ਉੱਥੋਂ ਦੀ ਭਾਸ਼ਾ ਦੇ ਵਿੱਚ। ਉਸ ਨੂੰ ਵੱਖਰੀ ਕਿਸਮ ਦਾ, ਕਿਉਂਕਿ ਉਸ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ। ਪਰ ਜਿਹੜੇ ਸਾਡੇ ਹੁਣ ਦੇ ਕਵੀ ਨੇ, ਪਰਮਿੰਦਰ ਸੋਢੀ, ਅਮਰਜੀਤ, ਗੁਰਮੀਤ ਜਾਂ ਹੋਰ ਦਰਬਾਰਾ ਸਿੰਘ ਜਾਂ ਹੋਰ ਬਹੁਤ ਸਾਰੇ ਕਵੀ ਨੇ, ਉਹਨਾਂ ਦੇ ਜਿਹੜੇ ਹਾਇਕੂ ਨੇ ਉਹ ਉਸ ਵਿਧਾਨ ਨੂੰ ਸਮਝਣ ਦਾ ਯਤਨ ਕਰਦੇ ਜਿਹੜਾ ਕਿ ਜਾਪਾਨੀ ਕਵਿਤਾ ਦਾ ਮੂਲ ਵਿਧਾਨ ਹੈ ਹਾਇਕੂ ਦਾ, ਉਸ ਦੇ ਨੇੜੇ ਤੇੜੇ ਰਹਿਣ ਦਾ ਯਤਨ ਕਰਦੇ ਹੈ। ਹਰ ਜਿਹੜੀ ਚੀਜ਼ ਹੈ ਜਿਹੜੀ ਜਾਂ ਹਰ ਜਿਹੜੀ ਵਿਧਾ ਹੈ ਉਸ ਦੀ ਇੱਕ ਮੂਲ ਪਹਿਚਾਣ ਜ਼ਰੂਰ ਹੁੰਦੀ ਹੈ, ਉਸ ਨੂੰ ਤੋੜ ਮਰੋੜ ਕੇ ਹੋਰ ਜੋ ਮਰਜ਼ੀ ਬਣਾ ਲਓ, ਪਰ ਹਾਇਕੂ ਤਾਂ ਉਹ ਤਾਂ ਹੀ ਕਹਾਏਗਾ ਜੇ ਉਸ ਦੀ ਮੂਲ ਪਹਿਚਾਣ ਹੈ ਜਿਹੜੀ ਉਸ ਦੇ ਨੇੜੇ ਹੋਏ। ਤਾਂ ਇਹ ਕਵੀ ਹੈ ਜਿਹੜੇ ਇਹਨਾਂ ਨੇ ਜਿਹੜੀ ਮੂਲ ਪਹਿਚਾਣ ਹੈ ਜਿਹੜੀ ਉਸ ਦੇ ਨੇੜੇ ਰਹਿਣ ਦਾ ਯਤਨ ਕੀਤਾ ਹੈ, ਔਰ ਇਹ ਅੱਛੀ ਗੱਲ ਹੈ। ਬਹੁਤ ਸਾਰੇ ਉਹਨਾਂ ਦੇ ਹਾਇਕੂ ਹੈ ਜਿਹੜੇ ਮੈਂ ਨੋਟ ਕੀਤੇ ਹੋਏ ਹੈ, ਪਰ ਮੈਂ ਉਹ ਪੜ੍ਹਾਂਗਾ ਨਹੀਂ ਕਿਉਂਕਿ ਬਾਅਦ ਦੇ ਵਿੱਚ ਇਹਨਾਂ ਦਾ ਪਾਠ ਵੀ ਹੋਣਾ, ਪਰ ਮੈਂ ਇੱਕ ਦੋ ਗੱਲਾਂ ਦਾ ਜ਼ਿਕਰ ਕਰਨਾ ਚਾਹੁੰਦਾ। ਇਹ ਠੀਕ ਹੈ ਕਿ ਸਾਡੇ ਕੋਲ ਟੱਪਾ ਹੈ, ਮਾਹੀਆ ਹੈ, ਪਰ ਟੱਪਾ ਮਾਹੀਆ ਹੈ ਜਿਹੜਾ ਉਸ ਦਾ ਆਪਣਾ ਵਿਧਾਨ ਹੈ, ਉਸ ਦੀ ਆਪਣੀ ਵਿਧੀ ਹੈ। ਇਹ ਦੋਨਾਂ ਨੂੰ ਇਸ ਤਰ੍ਹਾਂ ਕਨਫਿਊਜ਼ ਨਹੀਂ ਕਰ ਸਕਦੇ ਅਸੀਂ ਹਾਇਕੂ ਦੇ ਨਾਲ। ਹਾਇਕੂ ਦੀ ਮੈਂ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਚਾਹੁੰਦਾ। ਹਾਇਕੂ ਹੈ ਜਿਹੜਾ, ਕੁਛ ਪੰਜਾਬੀ ਜਿਹੜੇ ਕਵੀ ਨੇ ਉਹਨਾਂ ਨੇ ਸ਼ੁੱਧ ਰੂਪ ਦੇ ਵਿੱਚ ਹਾਇਕੂ ਲਿਖਿਆ। ਕੁਝ ਜਿਹੜੇ ਕਵੀ ਨੇ, ਉਹਨਾਂ ਨੇ ਕੁਝ ਹੋਰ ਇੱਕ ਖੇਡ ਖੇਡੀ, ਸ਼ੁੱਧ ਰੂਪ ਦੇ ਵਿੱਚ ਨਹੀਂ ਲਿਖਿਆ। ਉਹਦਾ ਕਾਰਨ ਇੱਕ ਹੈ, ਕਿਉਂਕਿ ਜਿਹੜੀ ਜਾਪਾਨ ਦੀ ਕਵਿਤਾ, ਜਾਪਾਨ ਦੀ ਕਵਿਤਾ ਦੇ ਵਿੱਚ ਜਿਹੜਾ ਹਾਇਕੂ ਹੈ ਨਾ, ਉਹਦੇ ਦੋ ਰੂਪ ਸਾਹਮਣੇ ਆਏ। ਵੱਧ ਵੀ ਕੀਤੇ ਜਾ ਸਕਦੇ ਨੇ, ਕੁਝ ਆਲੋਚਕ ਨੇ ਜਿਹੜੇ ਵੱਧ ਕਰਦੇ ਨੇ, ਪਰ ਦੋ ਰੂਪ ਨੇ ਜਿਹੜੇ ਬਿਲਕੁਲ ਹੀ ਸਪਸ਼ਟ ਨੇ। ਦੋ ਰੂਪ ਨੇ ਜਿਹੜੇ, ਇੱਕ ਨੂੰ ਤਾਂ ਹਾਇਕੂ ਹੀ ਆਖਿਆ ਜਾਂਦਾ, ਦੂਸਰਾ ਜਿਹੜਾ ਰੂਪ ਹੈ ਉਸ ਨੂੰ ਸੈਨਰੀਓ ਆਖਿਆ ਜਾਂਦਾ ਜਾਂ ਸਿਨੈਰੀਓ ਆਖਿਆ ਜਾਂਦਾ, ਸੈਨਰੀਓ ਲਫ਼ਜ਼ ਹੈ ਉਹਦੇ। ਜਿਹੜਾ ਹਾਇਕੂ ਹੈ ਉਸ ਦੇ ਵਿੱਚ ਤਾਂ ਜਿਹੜਾ ਵਿਧਾਨ ਹੈ, ਜਿਹੜੀ ਵਿਧੀ ਹੈ, ਉਸਨੇ ਪ੍ਰਕਿਰਤੀ ਦਾ ਜਿਹੜਾ ਬਿੰਬ ਹੈ ਜਿਹੜਾ ਉਸ ਤੋਂ ਸ਼ੁਰੂ ਹੋਣਾ, ਦੂਸਰੀ ਸਤਰ ਦੇ ਵਿੱਚ ਇੱਕ ਦਾਰਸ਼ਨਿਕ ਡੂੰਘਾਈ ਹੈ ਜਿਹੜੀ ਉਸ ਦੇ ਵਿੱਚ ਲੱਥ ਜਾਣਾ, ਔਰ ਤੀਸਰੀ ਸਤਰ ਜਿਸ ਨੂੰ ਅਸੀਂ ਆਪਣੇ ਕਾਵਿ ਸ਼ਾਸਤਰ ਦੇ ਵਿੱਚ ਵਕਰੋਕਤੀ ਕਹਿੰਦੇ ਹਾਂ, ਉਸ ਦੇ ਵਿੱਚ ਬਦਲ ਜਾਣਾ ਜਾਂ ਉਸ ਵਿਧੀ ਨੂੰ ਵਰਤਣਾ ਔਰ ਉਹਦੇ ਵਿੱਚੋਂ ਉਹਦੇ ਅਰਥ ਹੈ ਜਿਹੜੇ ਉਹ ਪੈਦਾ ਕਰਨੇ। ਪਰ ਜਿਹੜਾ ਸੈਨਰੀਓ ਹੈ, ਸੈਨਰੀਓ ਹੈ ਜਿਹੜਾ ਉਹ ਇਸ ਵਿਧੀ ਨੂੰ ਤਾਂ ਅਪਣਾਉਂਦਾ ਹੀ ਹੈ, ਪਰ ਇਸ ਵਿਧੀ ਦੇ ਨਾਲੋਂ ਜ਼ਿਆਦਾ ਜਿਹੜਾ ਉਹ ਅਪਣਾਉਂਦਾ ਉਹ ਕਟਾਕਸ਼ ਨੂੰ ਅਪਣਾਉਂਦਾ, ਔਰ ਬਹੁਤ ਸਖਤ ਕਟਾਕਸ਼ ਉਸ ਦੇ ਵਿੱਚ ਹੁੰਦੀ, ਸਿੱਧੀ ਕਟਾਕਸ਼ ਹੁੰਦੀ ਉਸ ਦੇ ਵਿੱਚ। ਪੰਜਾਬੀ ਜਿਹੜੇ ਕਵੀ ਨੇ, ਪੰਜਾਬੀ ਕਵੀ ਹੈ ਜਿਹੜੇ, ਉਹਨਾਂ ਨੇ ਹਾਇਕੂ ਤੇ ਸੈਨਰੀਓ ਇਹਨਾਂ ਦੋਨਾਂ ਨੂੰ ਰਲਾਇਆ ਮਿਲਾਇਆ, ਕਹਿ ਲਓ ਵੀ ਇਹਨਾਂ ਦੋਨਾਂ ਨੂੰ ਰਲਾ ਮਿਲਾ ਕੇ ਉਹ ਇੱਕ ਤੀਸਰੀ ਵਿਧਾ ਹੈ ਜਿਹੜੀ ਜਾਂ ਤੀਸਰੀ ਕਿਸਮ ਦੀ ਫਾਰਮ ਹੈ ਜਿਹੜੀ ਹਾਇਕੂ ਦੇ ਵਿੱਚ ਪੈਦਾ ਕਰਨ ਦਾ ਯਤਨ ਕਰ ਰਹੇ ਨੇ। ਇੱਕ ਦੋ ਹਾਇਕੂ ਹੈ ਜਿਹੜੇ ਮੈਂ ਪੜ੍ਹਨਾ ਚਾਹੁੰਦਾ ਜ਼ਰੂਰ। ਇਸ ਨੇ ਜਾਪਾਨ ਦੇ ਵਿੱਚ ਹਾਇਕੂ ਨੂੰ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਲਿਆਂਦਾ ਸ਼ੀਕੀ ਨੇ। ਸ਼ੀਕੀ ਦੇ ਜਿਹੜੇ ਹਾਇਕੂ ਨੇ ਬਹੁਤ।